ਅੱਜ ਸਭ ਦੀਆਂ ਨਜ਼ਰਾਂ ਸੀ ਪੰਜਾਬ ਕੈਬਨਿਟ ਦੀ ਬੈਠਕ ਤੇ ਕਿ ਜੀ ਅੱਜ ਪੰਜਾਬ ਕੈਬਨਿਟ ਦੀ ਬੈਠਕ ਹੈ, ਕੁਝ ਅਹਿਮ ਫੈਸਲੇ ਹੋਣਗੇ, ਖਾਸ ਕਰਕੇ ਇਸ ਲਈ ਕਿਉਂਕਿ ਭਲਕੇ ਨੂੰ ਇਜਲਾਸ ਹੈ, ਵਿਸ਼ੇਸ਼ ਇਜਲਾਸ ਮਨਰੇਗਾ ਨੂੰ ਲੈ ਕੇ। ਅੱਜ ਪੰਜਾਬ ਭਰ ਦੇ ਵਿੱਚ ਸ਼ੁਰੂ ਹੋ ਗਏ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ, ਝੰਡਾ ਮਾਰਚ, ਕਿਉਂਕਿ ਉਹ ਮਜ਼ਦੂਰਾਂ ਨੂੰ ਵੀ ਨਾਲ ਲੈ ਕੇ ਤੁਰ ਪਏ ਨੇ, ਉਹ ਮੁਲਾਜ਼ਮਾਂ ਨੂੰ ਨਾਲ ਲੈ ਕੇ ਤੁਰ ਪਏ ਨੇ, ਉਹ ਸ਼ਹਿਰੀ ਲੇਬਰ ਨੂੰ ਵੀ ਨਾਲ ਲੈ ਕੇ ਤੁਰ ਪਏ ਨੇ, ਪੇਂਡੂ ਲੇਬਰ ਨੂੰ, ਕਿਉਂਕਿ ਲੇਬਰ ਕੋਡ ਜਿਹੜੇ ਆਏ ਨੇ ਉਹਦੇ ਰਾਹੀਂ ਉਹ ਫੈਕਟਰੀਆਂ ਵਾਲੇ, ਦੁਕਾਨਾਂ ਵਾਲੇ, ਵਪਾਰੀਆਂ ਵਾਲੇ ਉਹਨਾਂ ਲੇਬਰ ਨੂੰ ਪ੍ਰਭਾਵਿਤ ਕਰ ਰਹੇ ਨੇ। ਜਿਹੜੀ ਮਨਰੇਗਾ ਆਈ ਆ ਉਹ ਪੇਂਡੂ ਮਜ਼ਦੂਰੀ ਨੂੰ, ਖੇਤ ਮਜ਼ਦੂਰਾਂ ਨੂੰ, ਜਿਹੜੇ ਪਿੰਡਾਂ 'ਚ ਆਮ ਮਜ਼ਦੂਰ ਕੰਮ ਕਰਦੇ ਨੇ, ਬਜ਼ੁਰਗਾਂ ਨੂੰ, ਉਹਨਾਂ ਨੂੰ ਹੈ, ਪਛੜਾ ਵਰਗ, ਦਲਿਤ ਵਰਗ, ਐਸਸੀ ਬੀਸੀ ਭਾਈਚਾਰਾ ਉਹਨੂੰ। ਸੋ ਇਸ ਲਈ ਉਹ ਵੀ ਵਰਗ ਤੇ ਕਿਸਾਨੀ ਆਪਣੇ ਬੀਜ ਵਾਲੇ ਮਸਲਿਆਂ ਨੂੰ ਲੈ ਕੇ, ਬਿਜਲੀ ਸੋਧ ਨੂੰ ਲੈ ਕੇ ਉਹ ਪਹਿਲਾਂ ਹੀ ਧਰਾਤਲ ਤੇ ਤੇ ਨਾਲ ਉਹਨਾਂ ਨੇ ਮਨਰੇਗਾ ਜੋੜ ਲਿਆ, ਤੇ ਜਦੋਂ ਬਿਜਲੀ ਸੋਧ ਦਾ ਮਸਲਾ ਆਉਂਦਾ ਤਾਂ ਪਾਵਰਕੌਮ ਵੀ ਨਾਲ। ਸੋ ਇਸ ਲਈ ਇਹ ਬੜੀ ਲੜਾਈ ਦੇ ਲਈ ਤਿਆਰੀ ਸ਼ੁਰੂ ਹੋ ਗਈ ਹੈ। ਇੱਕ ਪਾਸੇ ਉਹਦਾ ਸਭ ਦੀਆਂ ਨਜ਼ਰਾਂ ਨੇ, ਦੂਏ ਪਾਸੇ ਕੱਲ੍ਹ ਨੂੰ ਇਜਲਾਸ ਦੇ ਵਿੱਚ ਪੰਜਾਬ ਸਰਕਾਰ ਕੀ ਰੁੱਖ ਲੈਂਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਇਸ ਲਈ ਅੱਜ ਕੈਬਨਿਟ ਦੀ ਬੈਠਕ ਸੀ। ਇਸ ਕੈਬਨਿਟ ਦੀ ਬੈਠਕ ਦੇ ਵਿੱਚ ਸਭ ਨੂੰ ਸੀਗਾ ਕਿ ਕੁਝ ਅਹਿਮ ਫੈਸਲਾ ਹੋਏਗਾ। ਲੈ ਦੇ ਕੇ ਜੀ ਹੁਸ਼ਿਆਰਪੁਰ ਦੇ ਵਿੱਚ ਨਵੀਂ ਸਬ ਤਹਿਸੀਲ ਬਣਾਉਣ ਨੂੰ ਲੈ ਕੇ ਮਨਜ਼ੂਰੀ ਦਿੱਤੀ ਹੈ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਹਿੰਦੇ ਜੀ ਬਨੂੜ ਸਬ ਤਹਿਸੀਲ ਨੂੰ ਅਪਗ੍ਰੇਡ ਕੀਤਾ ਜਾਣਾ। ਪੰਜਾਬ ਸਰਕਾਰ ਦੀ ਅੱਜ ਕੈਬਨਿਟ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਸਰਕਾਰੀ ਰਿਹਾਇਸ਼ ਤੇ ਹੋਈ। ਮੀਟਿੰਗ 'ਚ ਫੈਸਲਾ ਕੀਤਾ ਗਿਆ ਕਿ ਬਨੂੜ ਸਬ ਤਹਿਸੀਲ ਨੂੰ ਅਪਗ੍ਰੇਡ ਕੀਤਾ ਜਾਵੇਗਾ, ਜਦੋਂ ਕਿ ਹੁਸ਼ਿਆਰਪੁਰ ਦੇ ਵਿੱਚ ਨਵੀਂ ਤਹਿਸੀਲ ਹੁਸ਼ਿਆਰਪੁਰ ਬਣਾਈ ਗਈ ਹੈ। ਇਸ ਤੋਂ ਇਲਾਵਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕੀਤਾ ਜਾ ਰਿਹਾ ਹੈ। ਮੇਰਾ ਘਰ ਮੇਰੇ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕੀਤਾ ਜਾਊਗਾ, ਕਹਿੰਦੇ ਇਸ ਤਰੀਕੇ ਕਰਨ। ਇਹ ਜਾਣਕਾਰੀ ਮੰਤਰੀ ਹਰਦੀਪ ਸਿੰਘ ਮੁੰਡੀਆਂ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਦੇ ਘਰੇ ਸੀ ਜਿਹੜੀ ਅੱਜ ਦੀ ਕੈਬਨਿਟ ਦੀ ਬੈਠਕ। ਉਸ ਤੋਂ ਬਾਅਦ ਫਿਰ ਮੀਡੀਆ ਦੇ ਰੂਬਰੂ ਹੋਏ ਮੰਤਰੀ ਜੀ ਹਰਦੀਪ ਮੁੰਡੀਆਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਦੱਸਿਆ ਕਿ ਬਨੂੜ ਸਬ ਤਹਿਸੀਲ ਮੋਹਾਲੀ ਦੇ ਵਿੱਚ ਆਉਂਦੀ ਹੈ, ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਤਹਿਸੀਲ ਛੋਟੀ ਹੈ ਤੇ ਇਸ ਨੂੰ ਅਪਗ੍ਰੇਡ ਕੀਤਾ ਜਾਵੇ ਕਿਉਂਕਿ ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਦਿੱਕਤਾਂ ਆਉਂਦੀਆਂ ਸੀ, ਮੁਸ਼ਕਲਾਂ ਆਉਂਦੀਆਂ ਸੀ, ਇਸ ਲਈ ਅਪਗ੍ਰੇਡ ਕੀਤਾ ਜਾਵੇਗਾ। ਇੱਥੇ ਦੋ ਕਾਨੂੰਗੋ, ਚੌਦਾਂ ਪਟਵਾਰ ਸਰਕਲ ਤੇ ਚਾਲੀ ਪਿੰਡ 'ਚ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਤਹਿਸੀਲ ਹਰਿਆਣਾ ਬਣਾਉਣ ਦਾ ਫੈਸਲਾ ਕੀਤਾ ਗਿਆ। ਇਸ 'ਚ ਬਾਰਾਂ ਪਟਵਾਰ ਸਰਕਲ ਹੋਣਗੇ, ਦੋ ਕਾਨੂੰਗੋ ਸਰਕਲ ਹੋਣਗੇ, ਪੰਜਾਹ ਪਿੰਡ ਸ਼ਾਮਲ ਕੀਤੇ ਗਏ ਨੇ। ਜਦੋਂ ਕਿ ਜਿਹੜਾ ਐਕਟ ਹੈ ਉੱਨੀ ਸੌ ਅਠਾਸੀ ਦਾ, ਉਹਦੇ 'ਚ ਸੋਧ ਕੀਤੀ ਗਈ ਹੈ। ਰਿਕਾਰਡ ਕੰਪਿਊਟਰ 'ਚ ਰੱਖਿਆ ਜਾਊਗਾ। ਮੇਰਾ ਘਰ ਮੇਰੇ ਨਾਮ ਇਹਨੂੰ ਤੇਜ਼ੀ ਨਾਲ ਲਾਗੂ ਕਰਨ ਦੀ ਯੋਜਨਾ ਤੇ ਕੰਮ ਕਰ ਰਹੇ ਆ, ਕਹਿੰਦੇ ਇਹਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹਦੇ ਵਿੱਚ ਇਸ ਨੂੰ ਲੈ ਕੇ ਸੋਧ ਕੀਤਾ ਜਾ ਰਿਹਾ। ਖਾਸ ਪਹਿਲੂ ਕੱਲ੍ਹ ਨੂੰ ਜਦੋਂ ਮਨਰੇਗਾ ਤੇ ਸੈਸ਼ਨ ਹੈ, ਸਵੇਰੇ ਵਿਸ਼ੇਸ਼ ਇਜਲਾਸ ਹੈ, HARDEEP MUNDIAN ਨੇ ਕਿਹਾ ਕਿ ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ ਜਿਹੜੀ ਕੇਂਦਰ ਨੇ ਫੈਸਲਾ ਕੀਤਾ ਹੈ, ਉਹਨੂੰ ਲੈ ਕੇ ਸਵੇਰੇ ਉਹਦੇ ਤੇ ਅਸੀਂ ਵਿਸ਼ੇਸ਼ ਸੈਸ਼ਨ ਬੁਲਾ ਰਹੇ ਹਾਂ। ਸਾਨੂੰ ਇਹ ਮਨਜ਼ੂਰ ਨਹੀਂ, ਪੁਰਾਣੀ ਸਕੀਮ ਹੀ ਅਮਲੀ ਰੂਪ 'ਚ ਹੋਣੀ ਚਾਹੀਦੀ ਹੈ। ਸੋ ਇਹ ਇਸ ਲਈ ਕਹਿੰਦੇ ਕਿ ਉਹਦੇ ਉੱਤੇ ਅਸੀਂ ਬਕਾਇਦਾ ਤੌਰ ਤੇ ਵਿਸ਼ੇਸ਼ ਇਜਲਾਸ ਬੁਲਾ ਕੇ ਹੋ ਸਕਦਾ ਹੈ ਉਹਨੂੰ ਰੱਦ ਕਰਨ ਦਾ ਫੈਸਲਾ ਆਵੇ। ਜੋ ਵੀ ਆਊਗਾ ਤਾਂ ਉਹਨਾਂ ਨੇ ਦੱਸਣਾ ਕੀ ਹੈ, ਕਿਉਂਕਿ ਏਜੰਡਾ ਨਹੀਂ ਜਨਤਕ ਕੀਤਾ ਗਿਆ। ਪਰ ਇਹ ਤੈਅ ਆ ਕਿ ਸਵੇਰ ਦਾ ਸੈਸ਼ਨ ਮਨਰੇਗਾ ਦੇ ਨਾਮ ਤੇ ਹੋਏਗਾ ਤੇ ਕਹਿੰਦੇ ਇਹ ਵੀ ਤੈਅ ਹੈ ਕਿ ਸਾਨੂੰ ਨਵੀਂ ਯੋਜਨਾ ਨਵੇਂ ਰੂਪ ਦੇ ਵਿੱਚ ਮਨਜ਼ੂਰ ਨਹੀਂ ਹੈ, ਇਸ ਲਈ ਉਹਦੇ ਵਿਰੋਧ ਦੇ ਵਿੱਚ ਕੱਲ੍ਹ ਨੂੰ ਮਤੇ ਪੈਣਗੇ ਤੇ ਉਸ ਨੂੰ ਰੱਦ ਕਰਨ ਦਾ ਫੈਸਲਾ ਜਾਂ ਇਹ ਫੈਸਲਾ ਅਹਿਮ ਹੋਏਗਾ ਕਿ ਕਿਉਂ ਇਹ ਕਹਿਣਗੇ ਕਿ ਨਵੀਂ ਯੋਜਨਾ ਨੂੰ ਪੰਜਾਬ 'ਚ ਨਹੀਂ ਲਾਗੂ ਕਰਦੇ। ਕੀ ਇਹ ਸੈਸ਼ਨ ਦੇ ਵਿੱਚ ਸਾਂਝੇ ਰੂਪ 'ਚ ਫੈਸਲਾ ਹੁੰਦਾ? ਹਾਂ, ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਬਾਜਵਾ, ਉਹਨਾਂ ਨੇ ਚਿੱਠੀ ਲਿਖਤੀ ਹੈ ਸਪੀਕਰ ਸਾਹਿਬ ਨੂੰ। ਪੰਜਾਬ ਕਾਂਗਰਸ ਦੇ ਵੱਡੇ ਆਗੂ ਤੇ ਵਿਰੋਧੀ ਦੇ ਲੀਡਰ ਪ੍ਰਤਾਪ ਬਾਜਵਾ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਚਿੱਠੀ ਲਿਖੀ ਹੈ ਕਿ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਮੁੱਦਾ ਆਧਾਰਿਤ ਹੋਵੇ। ਮਨਰੇਗਾ ਤਾਂ ਮਨਰੇਗਾ ਦੀਆਂ ਖਾਮੀਆਂ, ਜਿਹੜੇ ਨਵੇਂ ਰੂਪ ਚ ਆ ਰਹੀਆਂ ਉਹਦੀਆਂ ਖਾਮੀਆਂ, ਉਹਦਾ ਨੁਕਸਾਨ, ਉਹਦੇ ਉੱਤੇ ਮੰਥਨ ਚਰਚਾ ਹੋਵੇ, ਨਾ ਕਿ ਕਹਿੰਦੇ ਕਿ ਇਹ ਸਿਰਫ ਸਿਰਫ ਪੀ ਆਰ ਓ ਦਾ ਕੰਮ, ਪ੍ਰਚਾਰ ਦਾ ਕੰਮ, ਦੂਜਿਆਂ ਨੂੰ ਭੰਡਣ ਦਾ ਕੰਮ। ਉਹ ਕਹਿੰਦੇ ਕਿ ਪਿਛਲੀਆਂ ਕਈ ਸੈਸ਼ਨਾਂ ਤੋਂ ਇਹ ਹੁੰਦਾ ਆ ਰਿਹਾ ਕਿ ਅਸੀਂ ਦੂਸਰਿਆਂ ਨੂੰ ਨਿੰਦਣ ਭੰਡਣ ਦਾ ਕੰਮ ਵੱਧ ਕਰ ਰਹੇ ਹਾਂ, ਸੂਬੇ ਦੇ ਲਈ ਕੰਮ ਘੱਟ ਹੋ ਰਿਹਾ। ਕਹਿੰਦੇ ਉਮੀਦ ਕਰਦਾ ਕਿ ਕੱਲ੍ਹ ਨੂੰ ਸੂਬੇ ਦੇ ਲਈ ਕੰਮ ਹੋਵੇ। ਸੋ ਦੇਖਦੇ ਹਾਂ ਜੀ ਇਹਦੇ ਉੱਤੇ ਕਿੰਨੀ ਗੰਭੀਰਤਾ ਨਾਲ, ਕਿੰਨੀ ਗਹਿਰਾਈ ਨਾਲ ਕੰਮ ਹੁੰਦਾ, ਉਹਦੇ ਉੱਤੇ ਨਜ਼ਰ ਰੱਖਾਂਗੇ। ਸੋ ਸਵੇਰ ਦੇ ਸੈਸ਼ਨ ਤੇ ਵੀ ਨਜ਼ਰ ਹੈ ਤੇ ਆਉਂਦੀਆਂ ਜੋ ਗਤੀਵਿਧੀਆਂ ਹੋਣਗੀਆਂ ਉਹ ਤੇ ਵੀ ਨਜ਼ਰ ਹੈ। ਬਹੁਤ ਬਹੁਤ ਸ਼ੁਕਰੀਆ।